ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਸਵਾਗਤ ਹੈ ਜੀ। ਸਤੰਬਰ ਮਹੀਨੇ ਦੀ ਇੱਕ ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ ਕਿ ਆਉਂਦੇ ਦਿਨ ਜਿਹੜੇ ਨੇ ਸਤੰਬਰ ਮਹੀਨੇ ਦੇ, ਕਿਉਂਕਿ ਮੌਨਸੂਨ ਦਾ ਆਖਰੀ ਮਹੀਨਾ ਹੈ, ਇਸ ਕਰਕੇ ਇਹਦੇ ਵਿੱਚ ਕੀ ਕੀ ਹਰਕਤਾਂ ਸਾਨੂੰ ਮੌਸਮ ਦੇ ਵਿੱਚ ਦੇਖਣ ਨੂੰ ਮਿਲਣਗੀਆਂ, ਸਾਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਕਿਉਂਕਿ ਇਹ ਮਹੀਨਾ ਮੌਸਮ ਦੇ ਬਦਲਾਅ ਦੇ ਪੱਖ ਤੋਂ, ਕਿਉਂਕਿ ਹੁਣ ਅਚਾਨਕ ਬਰਸਾਤਾਂ ਤੋਂ ਸਰਦੀ ਦੇ ਮੌਸਮ ਸ਼ੁਰੂ ਹੋਵੇਗਾ ਅਤੇ ਦੂਜੇ ਪਾਸੇ ਫਸਲ ਪੱਕਣ ਦੇ ਪੱਖ ਤੋਂ ਵੀ ਕਿਸਾਨਾਂ ਲਈ ਇੱਕ ਵੱਡਾ ਮਹੀਨਾ ਸਾਬਿਤ ਹੁੰਦਾ ਰਹਿੰਦਾ ਹੈ, ਕਿਉਂਕਿ ਇਸ ਦੇ ਵਿੱਚ ਜੋ ਬਦਲਾਅ ਆਉਂਦੇ ਨੇ ਉਹ ਫਸਲ ਦੇ ਝਾੜ ਦੇ ਉੱਪਰ ਜ਼ਿਆਦਾ ਅਸਰ ਕਰਦੇ ਨੇ ਅਤੇ ਇਸ ਮਹੀਨੇ ਦੇ ਵਿੱਚ ਜਿਵੇਂ ਦਾ ਅਸਰ ਆਉਂਦਾ ਹੈ ਉਹ ਸਾਨੂੰ ਸਰਦੀ ਦੇ ਵਿੱਚ ਮੌਸਮ ਕਿਵੇਂ ਦੇਖਣ ਨੂੰ ਮਿਲੇਗਾ ਉਹਦੇ ਵਿੱਚ ਵੀ ਅਸਰ ਪਾਉਂਦੇ ਨੇ। ਸਭ ਤੋਂ ਪਹਿਲਾਂ ਸ਼ੁਰੂ ਕਰਾਂਗੇ ਵੀਡੀਓ, ਤਾਂ ਉਹ ਰਿਕੁਐਸਟ ਹੈ ਜੀ, ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਓ। ਵੀਡੀਓ ਥੋੜ੍ਹੀ ਜਿਹੀ ਬੇਸ਼ੱਕ ਲੰਬੀ ਹੋਵੇਗੀ, ਪਰ ਵੀਡੀਓ ਨੂੰ ਸਕਿੱਪ ਕਰੇ ਬਿਨਾਂ ਦੇਖਿਓ, ਲਗਾਤਾਰ ਵੀਡੀਓ ਦੇਖਿਓ ਤਾਂ ਕਿ ਤੁਹਾਨੂੰ ਜਾਣਕਾਰੀ ਹਫ਼ਤੇ ਵਾਈਜ਼, ਦਿਨਾਂ ਵਾਈਜ਼ ਦੇਖਣ ਨੂੰ ਮਿਲ ਸਕੇ ਕੀ ਸਪੈਲ ਲੱਗ ਰਹੇ ਨੇ ਮੀਂਹ ਦੇ, ਕਿਵੇਂ ਦਾ ਹੋਵੇਗਾ। ਸਭ ਤੋਂ ਪਹਿਲਾਂ ਗੱਲ ਕਰ ਲਈਏ ਇਸ ਵਾਰ ਮੌਨਸੂਨ ਘੱਟ ਹੋਣ ਦੇ ਕਾਰਨ ਕੀ ਸੀ। ਸਭ ਤੋਂ ਵੱਡਾ ਕਾਰਨ ਤਾਂ ਜਲਵਾਯੂ ਦੇ ਵਿੱਚ ਪਰਿਵਰਤਨ ਹੈ ਜੀ, ਜਿਹਨੂੰ ਆਪਾਂ ਗਲੋਬਲ ਵਾਰਮਿੰਗ ਕਹਿੰਦੇ। ਕੋਈ ਗਲੋਬਲ ਵਾਰਮਿੰਗ ਦੇ ਕਾਰਨ ਪੰਜਾਬ ਦੇ ਵਿੱਚ ਤੋਂ ਇਲਾਵਾ ਪੂਰੇ ਦੇਸ਼, ਪੂਰੀ ਕੰਟਰੀ, ਪੂਰੇ ਆਪਾਂ ਸੰਸਾਰ ਦੇ ਵਿੱਚ ਕਹਿ ਦਈਏ ਕਿ ਮੌਸਮ ਦੇ ਵਿੱਚ ਤਬਦੀਲੀਆਂ ਆਉਣੀਆਂ ਸਾਨੂੰ ਦੇਖਣ ਨੂੰ ਮਿਲ ਰਹੀਆਂ ਨੇ। ਕਿਉਂਕਿ ਜੋ ਸਪੈਲ ਸਾਡੇ ਮੀਂਹ ਦੇ ਪਿਛਲੇ ਸਾਲ ਭਾਰੀ ਲੱਗੇ ਸੀ, ਹੜ੍ਹ ਵਰਗੇ ਮਾਹੌਲ ਬਣੇ ਹੋਏ ਸੀ, ਇਸ ਵਾਰ ਉਲਟਾ ਹੋਇਆ। ਇਸ ਵਾਰ ਸਿਰਫ ਸੋਕੇ ਦੇ ਮਾਹੌਲ ਪੰਜਾਬ ਦੇ ਵਿੱਚ ਜੁਲਾਈ ਮਹੀਨੇ ਤੱਕ ਬਣੇ ਰਹੇ ਸੀ। ਬੇਸ਼ੱਕ ਹੁਣ ਪਿਛਲੇ ਦਸ ਪੰਦਰਾਂ ਦਿਨ ਤੋਂ ਸੋਹਣੇ ਮੀਂਹ ਹੋ ਰਹੇ ਨੇ ਪੰਜਾਬ ਦੇ ਵਿੱਚ। ਇਹ ਵੀ ਇੱਕ ਅਜਿਹੇ ਹੀ ਕਾਰਨ ਹੈ, ਕਿਉਂਕਿ ਅਜਿਹੇ ਮੀਂਹ ਸਾਨੂੰ ਬਰਸਾਤਾਂ ਦੇ ਟਾਈਮ ਜੁਲਾਈ ਮਹੀਨੇ ਵਿੱਚ ਪੀਕ ਪੁਆਇੰਟ 'ਤੇ ਦੇਖਣ ਨੂੰ ਮਿਲਦੇ ਸੀ, ਜੋ ਕਿ ਸਾਨੂੰ ਅਗਸਤ ਮਹੀਨੇ ਵਿੱਚ ਦੇਖਣ ਨੂੰ ਮਿਲੇ ਨੇ। ਇਸ ਦਾ ਮੇਨ ਕਾਰਨ ਜਲਵਾਯੂ ਪਰਿਵਰਤਨ ਯਾਨੀ ਕਿ ਗਲੋਬਲ ਵਾਰਮਿੰਗ ਹੈ ਜੀ। ਅਤੇ ਆਪਾਂ ਹੁਣ ਗੱਲ ਕਰ ਲੈਂਦੇ ਹਾਂ ਕਿ ਆਉਂਦੇ ਦਿਨਾਂ ਦੇ ਵਿੱਚ ਕੀ ਹਲਚਲ ਸਾਨੂੰ ਦੇਖਣ ਨੂੰ ਮਿਲਣਗੀ, ਕਿਉਂਕਿ ਪੰਜ ਤਰੀਕ ਹੋ ਚੁੱਕੀ ਹੈ ਜੀ ਅਤੇ ਪੰਜ ਤਰੀਕ ਤੱਕ ਸਾਨੂੰ ਠੀਕ ਠਾਕ ਮੀਂਹ ਦੇਖਣ ਨੂੰ ਮਿਲ ਚੁੱਕੇ ਨੇ। ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਮੀਂਹ ਹੋ ਚੁੱਕੇ ਹੈ ਜੀ। ਤਾਪਮਾਨ ਦੇ ਵਿੱਚ ਕਾਫੀ ਗਿਰਾਵਟ ਆ ਚੁੱਕੀ ਹੈ, ਤੀਹ ਬੱਤੀ ਡਿਗਰੀ ਤਾਪਮਾਨ ਪੰਜਾਬ ਦੇ ਵਿੱਚ ਨੋਰਮਲ ਬਣਿਆ ਹੋਇਆ ਹੈ ਜੀ, ਅਤੇ ਜਿਸ ਦੇ ਕਾਰਨ ਫਸਲਾਂ ਦੇ ਲਈ ਬਹੁਤ ਚੰਗੀ ਖਬਰ ਹੈ, ਕਿਉਂਕਿ ਇਸ ਟਾਈਮ ਤੇਲਾ ਅਤੇ ਹੋਰ ਬਿਮਾਰੀਆਂ ਪੰਜਾਬ ਦੇ ਵਿੱਚ ਝੋਨੇ ਨੂੰ ਲੱਗਦੀਆਂ ਨੇ, ਫਸਲਾਂ ਜਿਹੜੀਆਂ ਹੋਰ ਹੁੰਦੀਆਂ ਨੇ ਉਹਨਾਂ ਵਾਸਤੇ ਵੀ ਲੱਗਦੀਆਂ ਨੇ। ਅਤੇ ਅਚਾਨਕ ਮੀਂਹ ਤਾਂ ਜਦੋਂ ਜ਼ਿਆਦਾ ਹੋਇਆ ਹੀ ਹੈ, ਇਸ ਦੇ ਨਾਲ ਕਿਸਾਨ ਵੀਰਾਂ ਦੀ ਜਿਹੜੀ ਫਸਲਾਂ ਆਉਣ ਵਾਲੀਆਂ ਨੇ, ਜਿਵੇਂ ਕਿ ਇਸ ਵਾਰ ਸਬਜ਼ੀ ਦੀ ਫਸਲਾਂ ਲਗਾਉਣੀਆਂ ਨੇ, ਉਹਨਾਂ ਲਈ ਪਹਿਲਾਂ ਹੀ ਖੇਤਾਂ ਦੇ ਵਿੱਚ ਰੌਣੀ ਹੋ ਚੁੱਕੀ ਹੈ ਜੀ। ਅਤੇ ਆਪਾਂ ਗੱਲ ਕਰੀਏ ਇਸ ਤੋਂ ਇਲਾਵਾ ਤਾਪਮਾਨ ਦੇ ਵਿੱਚ ਤਾਪਮਾਨ ਦੇ ਵਿੱਚ ਗਿਰਾਵਟ ਆਈ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਤਾਪਮਾਨ ਅਚਾਨਕ ਵੱਧ ਜਾਂਦੇ ਸੀ, ਪਰ ਮੀਂਹਾਂ ਦੇ ਨਾਲ ਇਹ ਤਾਪਮਾਨ ਘਟੇ ਹੋਏ ਦਿਖਾਈ ਦੇ ਰਹੇ ਨੇ। ਪੰਜ ਤਰੀਕ ਤੋਂ ਲੈ ਕੇ ਆਪਾਂ ਪਹਿਲਾਂ ਗੱਲ ਕਰ ਲੈਂਦੇ ਹਾਂ ਜੀ ਪੰਦਰਾਂ ਤਰੀਕ ਤੱਕ ਦੀ। ਇਹਦੇ ਵਿੱਚ ਮੀਂਹਾਂ ਦਾ ਜ਼ੋਰ ਬਣਿਆ ਹੋਇਆ ਦਿਖਾਈ ਦੇ ਰਿਹਾ, ਜਿਹਦੇ ਵਿੱਚ ਛੇ ਤੋਂ ਲੈ ਕੇ ਅੱਠ ਤਰੀਕ ਤੱਕ ਇੱਕ ਸਿਸਟਮ ਪੰਜਾਬ ਵਿੱਚ ਐਂਟਰ ਕਰਦਾ ਹੋਇਆ ਦਿਖਾਈ ਦੇ ਰਿਹਾ। ਅੱਜ ਛੇ ਤਰੀਕ ਨੂੰ ਠੀਕ ਠਾਕ ਮੀਂਹ ਹੋਏ ਨੇ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਅਤੇ ਸੱਤ ਅੱਠ ਤਰੀਕ ਤੱਕ ਇਸੇ ਤਰੀਕੇ ਦਾ ਇੱਕ ਗੁੰਝਲਵਾਂ ਮਾਹੌਲ ਬਣਿਆ ਰਹੇਗਾ। ਹਵਾ ਦੇ ਵਿੱਚ ਨਮੀ ਅਤੇ ਬੱਦਲ ਵਾਲੇ ਜਿਹੜੇ ਮੀਂਹਾਂ ਵਾਲੇ ਬੱਦਲ ਹੈ ਉਹ ਬਣੇ ਰਹਿਣਗੇ, ਜਿਸ ਦੇ ਨਾਲ ਆਪਾਂ ਉਮੀਦ ਕਰ ਸਕਦੇ ਹਾਂ ਕਿ ਇਹ ਜਿਹੜਾ ਸਿਸਟਮ ਛੇ, ਸੱਤ, ਅੱਠ ਤਰੀਕ ਦਾ ਹੈ, ਇਹ ਪੰਜਾਬ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਕਰਦਾ ਰਹੇਗਾ। ਉਸ ਤੋਂ ਇਲਾਵਾ ਫਿਰ ਆਪਾਂ ਗੱਲ ਕਰੀਏ ਅਗਲੇ ਹਫ਼ਤੇ ਦੀ, ਤਾਂ ਛੇ, ਸੱਤ, ਅੱਠ ਤੋਂ ਬਾਅਦ ਨੌ ਤੋਂ ਲੈ ਕੇ ਚੌਦਾਂ ਤਰੀਕ ਤੱਕ ਮੌਸਮ ਠੀਕ ਠਾਕ ਹੈ, ਖੁਸ਼ਕ ਹੈ ਜੀ। ਹਵਾ ਜਿਹੜੀ ਉਹ ਪੂਰਬ ਪੱਛਮ ਦਿਸ਼ਾ ਤੋਂ ਲਗਾਤਾਰ ਬਦਲਵੇਂ ਰੂਪ ਦੇ ਵਿੱਚ ਚੱਲਦੀਆਂ ਰਹਿਣਗੀਆਂ। ਹੁੰਮਸ ਅਤੇ ਗਰਮੀ ਦਾ ਥੋੜ੍ਹਾ ਬਹੁਤਾ ਜ਼ੋਰ ਬਣਿਆ ਰਹੇਗਾ। ਫਿਰ ਚਾਰ ਸੋਰੀ ਚੌਦਾਂ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ, ਇਹ ਦੋ ਤਰੀਕ ਦੇ ਦਿਨ ਨੇ ਜਿਨ੍ਹਾਂ ਵਿੱਚ ਦੁਬਾਰਾ ਤੋਂ ਇੱਕ ਸਿਸਟਮ ਐਂਟਰ ਕਰਦਾ ਦਿਖਾਈ ਦੇ ਰਿਹਾ ਜੀ, ਜੋ ਕਿ ਇੱਕ ਅੱਧਾ ਦਿਨ ਅੱਗੇ ਪਿੱਛੇ ਹੋ ਸਕਦਾ, ਜਿਨ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਦੁਬਾਰਾ ਤੋਂ ਮੀਂਹ ਦਾ ਰੁੱਖ ਹੁੰਦਾ ਦਿਖਾਈ ਦੇ ਰਿਹਾ, ਦੁਬਾਰਾ ਤੋਂ ਮੀਂਹ ਪੰਜਾਬ ਦੇ ਵਿੱਚ ਹੋਣ ਦੀ ਉਮੀਦ ਬਣੀ ਹੋਈ ਹੈ ਜੀ। ਅਤੇ ਆਪਾਂ ਕਹਿ ਸਕਦੇ ਹਾਂ ਕਿ ਪੰਦਰਾਂ ਤਰੀਕ ਤੱਕ ਸਾਨੂੰ ਦੋ ਤੋਂ ਤਿੰਨ ਸਪੈਲ ਮੀਂਹ ਦੇ ਲੱਗਦੇ ਦਿਖਾਈ ਦੇ ਰਹੇ ਨੇ, ਜੋ ਕਿ ਇੱਕ ਤਰੀਕ ਤੱਕ, ਇੱਕ ਤੋਂ ਦੋ ਤਰੀਕ ਤੱਕ ਲੱਗਿਆ ਸੀ, ਤਿੰਨ ਤਰੀਕ ਨੂੰ ਮੀਂਹ ਹੋਇਆ ਸੀ ਜੀ, ਅਤੇ ਮੁੜ ਕੇ ਛੇ ਸੱਤ ਨੂੰ ਜਿਹੜਾ ਮੀਂਹ ਹੋ ਰਿਹਾ ਇਹ, ਅਤੇ ਚੌਦਾਂ ਪੰਦਰਾਂ ਨੂੰ ਤਿੰਨ ਸਪੈਲ ਸਾਨੂੰ ਸਤੰਬਰ ਮਹੀਨੇ ਵਿੱਚ ਲੱਗਦੇ ਹੋਏ ਦਿਖਾਈ ਦੇ ਰਹੇ ਨੇ। ਪਰ ਹੁਣ ਉਸ ਤੋਂ ਅੱਗੇ ਗੱਲ ਕਰੀਏ ਤਾਂ ਪੰਦਰਾਂ ਤਰੀਕ ਤੋਂ ਬਾਅਦ ਮੌਨਸੂਨ ਜਿਹੜਾ ਹੈ ਉਹ ਕਮਜ਼ੋਰ ਪੈਣਾ ਸ਼ੁਰੂ ਹੋ ਜਾਂਦਾ ਹੈ ਜੀ, ਕਿਉਂਕਿ ਇਸ ਦੇ ਟਾਈਮ ਹੁਣ ਮੌਨਸੂਨ ਜਿਹੜੀ ਗਤੀਵਿਧੀਆਂ ਨੇ ਉਹ ਪੰਜਾਬ ਤੋਂ ਅੱਗੇ ਲੰਘ ਜਾਂਦੀਆਂ ਨੇ, ਉਹ ਪਾਕਿਸਤਾਨ ਤੋਂ ਯੂਰਪ ਵਾਲੀ ਕੰਟਰੀਆਂ ਵੱਲ ਮੂਵ ਕਰ ਜਾਂਦੀਆਂ ਨੇ। ਅਤੇ ਇਸ ਕਰਕੇ ਆਪਾਂ ਕਹਿ ਸਕਦੇ ਕਿ ਮੌਨਸੂਨ ਦੇ ਲਿਹਾਜ਼ ਤੋਂ ਵੀ ਇਹ ਸਤੰਬਰ ਮਹੀਨਾ ਕਾਫੀ ਜ਼ਿਆਦਾ ਇੰਪੋਰਟੈਂਟ ਰਹਿੰਦਾ ਹੈ। ਮੌਨਸੂਨ ਹੁਣ ਖਤਮ ਹੁੰਦਾ ਪੰਜਾਬ ਵਿੱਚ ਦਿਖਾਈ ਦੇਵੇਗਾ। ਉਸ ਤੋਂ ਬਾਅਦ ਗੱਲ ਕਰ ਲਈਏ ਤਾਂ ਪੰਦਰਾਂ ਤਰੀਕ ਤੋਂ ਲੈ ਕੇ ਵੀਹ ਤਰੀਕ ਤੱਕ ਮੌਸਮ ਫਿਰ ਠੀਕ ਠਾਕ ਹੈ ਜੀ। ਹਵਾ ਜਿਹੜੀ ਉਹ ਦਿਨ ਦੇ ਵੇਲੇ ਸਾਨੂੰ ਪੱਛਮ ਅਤੇ ਫਿਰ ਰਾਤ ਦੇ ਵੇਲੇ ਪੂਰਬੀ ਦਿਸ਼ਾ ਤੋਂ ਚੱਲਦੀ ਹੋਈ ਦਿਖਾਈ ਦੇਵੇਗੀ। ਅਤੇ ਉਸ ਤੋਂ ਬਾਅਦ ਇੱਕ ਸਿਸਟਮ ਸਾਨੂੰ ਦੁਬਾਰਾ ਤੋਂ ਐਂਟਰ ਕਰਦਾ ਹੋਇਆ ਦਿਖਾਈ ਦੇ ਰਿਹਾ ਜੀ। ਵੀਹ ਤੋਂ ਲੈ ਕੇ ਬਾਈ ਤਰੀਕ, ਇਹ ਤਿੰਨ ਦਿਨ ਨੇ ਜਿਨ੍ਹਾਂ ਵਿੱਚ ਦੁਬਾਰਾ ਤੋਂ ਸਿਸਟਮ ਐਂਟਰ ਕਰ ਰਿਹਾ ਅਤੇ ਇਹ ਸਿਸਟਮ ਵੀ ਠੀਕ ਠਾਕ ਮਾਹੌਲ ਕ੍ਰੀਏਟ ਕਰ ਸਕਦਾ ਹੈ ਮੀਂਹ ਦਾ। ਹਲਕੇ ਦਰਮਿਆਨੇ ਮੀਂਹ ਫਿਰ ਪੰਜਾਬ ਦੇ ਵਿੱਚ ਹੋਣ ਦੀ ਉਮੀਦ ਵੀਹ ਬਾਈ ਤਰੀਕ ਦੇ ਨੇੜੇ ਤੇੜੇ ਆਪਾਂ ਕਰ ਸਕਦੇ ਹਾਂ। ਅਗਰ ਤੁਸੀਂ ਮਹੀਨੇ ਦੇ ਵਿੱਚ ਕੋਈ ਆਪਣਾ ਪਲਾਨ ਬਣਾਉਣਾ ਹੈ ਤਾਂ ਇਸ ਵੀਡੀਓ ਦੇ ਰਾਹੀਂ ਤੁਸੀਂ ਆਪਣਾ ਬਣਾ ਸਕਦੇ ਹੋ ਜੀ। ਅਤੇ ਫਿਰ ਗੱਲ ਕਰ ਲਈਏ ਵੀਹ ਤਰੀਕ ਤੋਂ ਬਾਅਦ, ਯਾਨੀ ਕਿ ਜਦੋਂ ਮੌਨਸੂਨ ਲਗਭਗ ਖਤਮ ਹੋਣ ਵਾਲਾ ਹੋ ਜਾਂਦਾ ਹੈ, ਤਾਂ ਸਾਨੂੰ ਫਿਰ ਦੁਬਾਰਾ ਤੋਂ ਵੈਸਟਰਨ ਡਿਸਟਰਬੈਂਸ ਦੇਖਣ ਨੂੰ ਮਿਲ ਜਾਂਦੀ ਹੈ। ਹਲਕੀ ਫੁਲਕੀ ਹੁੰਦੀ ਹੈ, ਪਰ ਹਜੇ ਫਿਲਹਾਲ ਵੈਸਟਰਨ ਡਿਸਟਰਬੈਂਸ ਘੱਟ ਰਹੇਗੀ, ਕਿਉਂਕਿ ਸਾਨੂੰ ਜਿਹੜੀ ਵੈਸਟਰਨ ਡਿਸਟਰਬੈਂਸ ਪੱਛਮੀ ਗਤੀਵਿਧੀਆਂ ਹੁੰਦੀਆਂ ਨੇ ਉਹ ਪ੍ਰੀ ਮੌਨਸੂਨ ਗਤੀਵਿਧੀਆਂ ਵਿੱਚ ਦੇਖਣ ਨੂੰ ਮਿਲਦੀਆਂ ਨੇ, ਜੋ ਕਿ ਲਗਾਤਾਰ ਜੂਨ ਤੱਕ ਐਕਟੀਵੇਟ ਰਹਿੰਦੀਆਂ ਨੇ ਅਤੇ ਜੂਨ ਤੋਂ ਬਾਅਦ ਕਮਜ਼ੋਰ ਪੈ ਜਾਂਦੀਆਂ ਨੇ, ਕਿਉਂਕਿ ਮੌਨਸੂਨ ਪੰਜਾਬ ਵਿੱਚ ਆ ਜਾਂਦਾ ਹੈ। ਅਤੇ ਉਸ ਤੋਂ ਬਾਅਦ ਇਹ ਗਤੀਵਿਧੀਆਂ ਬਹੁਤ ਘੱਟ ਜਾਂਦੀਆਂ ਨੇ, ਕਿਉਂਕਿ ਦਿਨ ਦੇ ਵੇਲੇ ਜਿਹੜੀ ਜਿਹੜਾ ਹਵਾ ਹੁੰਦੀ ਹੈ ਉਹ ਪੱਛਮ ਦਿਸ਼ਾ ਤੋਂ ਆਉਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਜਿਹੜੀ ਪੱਛਮ ਦਿਸ਼ਾ ਤੋਂ ਹਵਾ ਆਉਂਦੀ ਹੈ ਉਹ ਖੁਸ਼ਕ ਹੁੰਦੀ ਹੈ, ਸੁੱਕੀ ਹੁੰਦੀ ਹੈ ਜੀ, ਜਿਸ ਦੇ ਕਾਰਨ ਹਵਾ ਦੇ ਵਿੱਚ ਨਮੀ ਨਹੀਂ ਹੁੰਦੀ। ਅਤੇ ਵੈਸਟਰਨ ਡਿਸਟਰਬੈਂਸ ਉਦੋਂ ਹੀ ਆਪਣਾ ਜ਼ੋਰ ਫੜਦੀ ਹੈ ਜਦੋਂ ਹਵਾ ਦੇ ਵਿੱਚ ਨਮੀ ਹੋਵੇ। ਅਤੇ ਜਦੋਂ ਅਗਰ ਦਿਨ ਦੇ ਵੇਲੇ ਪੂਰਬ ਤੋਂ ਹਵਾ ਚੱਲੇਗੀ, ਪ ਯਾਨੀ ਕਿ ਬੰਗਾਲ ਦੀ ਖਾੜੀ ਤੋਂ ਹਵਾ ਆਵੇਗੀ, ਤਾਂ ਉਸ ਦੇ ਵਿੱਚ ਨਮੀ ਹੁੰਦੀ ਹੈ। ਅਤੇ ਫਿਰ ਜਦੋਂ ਅਚਾਨਕ ਪੱਛਮ ਤੋਂ ਹਵਾ ਚੱਲਦੀ ਹੈ ਫਿਰ ਤਾਂ ਵੈਸਟਰਨ ਡਿਸਟਰਬੈਂਸ ਹੁੰਦੀ ਹੈ, ਅਚਾਨਕ ਗਰਜ ਚਮਕ ਦੇ ਹਾਲਾਤ ਬਣਦੇ ਨੇ, ਜੋ ਕਿ ਹੁਣ ਹੌਲੀ ਹੌਲੀ ਘਟਦੇ ਹੋਏ ਪੰਜਾਬ ਵਿੱਚ ਦਿਖਾਈ ਦੇਣਗੇ। ਅਤੇ ਅਗਰ ਆਪਾਂ ਹੁਣ ਗੱਲ ਕਰ ਲਈਏ ਵੀਹ ਤੋਂ ਬਾਅਦ ਕੋਈ ਵੱਡਾ ਸਿਸਟਮ ਨਹੀਂ ਹੈ, ਤੀਹ ਤੱਕ ਮੌਸਮ ਠੀਕ ਠਾਕ ਬਣਿਆ ਰਹੇਗਾ ਅਤੇ ਹਵਾ ਦੇ ਵਿੱਚ ਪੰਜਾਬ ਦੇ ਵਿੱਚ ਦੱਖਣੀ ਪੱਛਮੀ ਹਵਾ ਲਗਾਤਾਰ ਵਗਦੀ ਰਹੇਗੀ। ਅਤੇ ਹਵਾ ਦੇ ਵਿੱਚ ਆਪਾਂ ਤਾਪਮਾਨ ਦੀ ਗੱਲ ਕਰ ਲਈਏ, ਤਾਪਮਾਨ ਜਿਹੜੇ ਹੁਣ ਨੇ ਉਹ ਤੀਹ ਬੱਤੀ ਡਿਗਰੀ ਤੱਕ ਬਣੇ ਰਹਿਣਗੇ। ਕਿਸੇ ਕਿਸੇ ਦਿਨ ਤਾਪਮਾਨ ਪੈਂਤੀ ਡਿਗਰੀ ਤੱਕ ਜਾ ਸਕਦਾ ਹੈ, ਕਿਉਂਕਿ ਅਮੂਮਨ ਦੇਖਿਆ ਗਿਆ ਹੈ ਨੋਰਮਲ ਦਿਨਾਂ ਦੇ ਵਿੱਚ ਸਤੰਬਰ ਮਹੀਨੇ ਵਿੱਚ ਤਾਪਮਾਨ ਮੈਕਸੀਮਮ ਕਿਸੇ ਦਿਨ ਅਗਰ ਤਿੰਨ ਚਾਰ ਦਿਨ ਲਗਾਤਾਰ ਧੁੱਪ ਪੈ ਜਾਂਦੀ ਹੈ ਤਾਂ ਤਾਪਮਾਨ ਪੈਂਤੀ ਡਿਗਰੀ ਤੱਕ ਜਾ ਸਕਦੇ ਨੇ, ਪਰ ਨੋਰਮਲ ਤਾਪਮਾਨ ਤੀਹ ਤੋਂ ਬੱਤੀ ਡਿਗਰੀ ਤੱਕ ਬਣੇ ਰਹਿਣਗੇ।
ਹੁੰਮਸ ਦਾ ਮਾਹੌਲ ਨੋਰਮਲ ਤਰੀਕੇ ਨਾਲ ਪੰਜਾਬ ਦੇ ਵਿੱਚ ਬਣੇ ਰਹਿਣ ਦੀ ਪੂਰੀ ਪੂਰੀ ਉਮੀਦ ਬਣੀ ਰਹਿੰਦੀ ਹੈ ਜੀ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਆਉਂਦੇ ਦਿਨ ਜਿਹੜੇ ਨੇ ਬਾਈ ਤੋਂ ਤਰੀਕ ਤੋਂ ਬਾਅਦ ਕੋਈ ਮੀਂਹ ਨਹੀਂ ਹੈ, ਠੀਕ ਠਾਕ ਮੌਸਮ ਹੈ। ਅਗਰ ਕੋਈ ਚੱਕਰਵਾਤੀ ਮਾਹੌਲ ਬਣਦਾ ਹੈ ਜਾਂ ਕੋਈ ਵੈਸਟਰਨ ਡਿਸਟਰਬੈਂਸ ਜਾਂ ਕੋਈ ਬੰਗਾਲ ਦੀ ਖਾੜੀ ਤੋਂ ਮਾਹੌਲ ਉੱਠਦਾ ਹੈ, ਤਾਂ ਉਹਦੇ ਬਾਰੇ ਤੁਹਾਨੂੰ ਅਸੀਂ ਲਗਾਤਾਰ ਜਾਣਕਾਰੀ ਦਿੰਦੇ ਰਹਿੰਦੇ ਹਾਂ। ਉਸੇ ਕਰਕੇ ਅਸੀਂ ਲਗਾਤਾਰ ਕਹਿੰਦੇ ਰਹਿੰਦੇ ਹਾਂ ਕਿ ਸਾਡੀ ਵੀਡੀਓ ਬਿਨਾਂ ਸਕਿੱਪ ਕਰਕੇ ਦੇਖਿਆ ਕਰੋ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਅਤੇ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖਿਆ ਕਰੋ, ਤਾਂ ਕਿ ਤੁਹਾਨੂੰ ਮੌਸਮ ਦੀ ਜਾਣਕਾਰੀ ਸਮੇਂ ਸਿਰ ਮਿਲਦੀ ਰਹੇ ਅਤੇ ਤੁਸੀਂ ਮੌਸਮ ਦੀ ਜਾਣਕਾਰੀ ਲੈ ਕੇ ਲਾਹੇਵੰਦ ਹੁੰਦੇ ਰਹੋ ਜੀ। ਉਸ ਤੋਂ ਇਲਾਵਾ ਅਗਰ ਗੱਲ ਕਰੀਏ ਹਵਾਵਾਂ ਦੇ ਵਿੱਚ ਕੀ ਬਦਲਾਅ ਆਵੇਗਾ, ਹਵਾ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਦਿਨ ਦੇ ਵੇਲੇ ਪੱਛਮ ਸ ਪਾਸੇ ਤੋਂ ਹਵਾ ਚੱਲੇਗੀ, ਜਿਹਦੇ ਵਿੱਚ ਸਾਨੂੰ ਖੁਸ਼ਕ ਅਤੇ ਗਰਮੀ ਵਾਲੀ ਸੋਰੀ ਠੰਡਕ ਵਾਲੀ ਹਵਾ ਠੀਕ ਮਿਲਦੀ ਰਹੇਗੀ, ਅਤੇ ਜਿਹੜੀ ਜਿਹੜੀ ਪੂਰਬੀ ਹਵਾ ਉਹ ਰਾਤ ਨੂੰ ਚੱਲੇਗੀ, ਅਤੇ ਜਿਹੜੀ ਪੂਰਬੀ ਹਵਾ ਹੁੰਦੀ ਹੈ ਉਹ ਬੰਗਾਲ ਦੀ ਖਾੜੀ ਤੋਂ ਆਉਂਦੀ ਹੈ ਅਤੇ ਉਸ ਦੇ ਵਿੱਚ ਜ਼ਿਆਦਾਤਰ ਸਾਨੂੰ ਨਮੀ ਦੇਖਣ ਨੂੰ ਮਿਲਦੀ ਹੈ, ਅਤੇ ਇਸ ਨਮੀ ਦੇ ਨਾਲ ਪੰਜਾਬ ਦੇ ਵਿੱਚ ਗਰਜ ਚਮਕ ਦੇ ਹਾਲਾਤ, ਵੈਸਟਰਨ ਡਿਸਟਰਬੈਂਸ ਕ੍ਰੀਏਟ ਹੁੰਦੀ ਹੈ। ਪਰ ਹੁਣ ਸਾਨੂੰ ਹੌਲੀ ਹੌਲੀ ਇਹ ਘੱਟ ਜਾਵੇਗਾ ਮਾਹੌਲ, ਕਿਉਂਕਿ ਹੁਣ ਅਗਰ ਗੱਲ ਕਰੀਏ ਤਾਂ ਜੇ ਅਗਰ ਮੀਂਹ ਵੀਹ ਤਰੀਕ ਤੋਂ ਬਾਅਦ ਕੋਈ ਮੀਂਹ ਨਹੀਂ ਹੁੰਦਾ ਹੈ ਤਾਂ ਤਾਪਮਾਨ ਦੇ ਵਿੱਚ ਥੋੜ੍ਹੀ ਬਹੁਤੀ ਸਾਨੂੰ ਵਾਧਾ ਦੇਖਣ ਨੂੰ ਮਿਲੇਗਾ। ਪਰ ਅਗਰ ਵੀਹ ਤਰੀਕ ਤੋਂ ਬਾਅਦ ਕੋਈ ਅਕਤੂਬਰ ਮਹੀਨੇ ਦੇ ਪਹਿਲਾਂ ਤਾਂ ਸਾਨੂੰ ਅਗਰ ਕੋਈ ਮੀਂਹ ਦੇਖਣ ਨੂੰ ਮਿਲਦਾ ਤਾਂ ਇਸ ਵਾਰ ਕਹਿ ਸਕਦੇ ਹਾਂ ਕਿ ਸਰਦੀਆਂ ਸਾਨੂੰ ਛੇਤੀ ਦੇਖਣ ਨੂੰ ਮਿਲ ਸਕਦੀਆਂ ਨੇ। ਫਿਲਹਾਲ ਸਰਦੀਆਂ ਦੇ ਬਾਰੇ ਮੌਸਮ ਵਿਭਾਗ ਵੱਲੋਂ ਕੋਈ ਵੱਡਾ ਅਲਰਟ ਜਾਰੀ ਨਹੀਂ ਹੋਇਆ। ਫਿਲਹਾਲ ਤਾਂ ਹਜੇ ਜਿਹੜੇ ਮੌਨਸੂਨ ਦੇ ਰਿਜ਼ਲਟ ਨੇ ਉਹ ਵੀ ਮੌਸਮ ਵਿਭਾਗ ਦੇ ਪ੍ਰਡਿਕਸ਼ਨ ਦੇ ਮੁਤਾਬਕ, ਭਵਿੱਖਬਾਣੀ ਦੇ ਮੁਤਾਬਕ ਨਹੀਂ ਹੋ ਰਹੇ, ਜਿਸ ਦੇ ਕਾਰਨ ਇਸ ਵਾਰ ਕਾਫੀ ਜਨਤਾ ਮੌਸਮ ਵਿਭਾਗ ਤੋਂ ਆਪਣਾ ਭਰੋਸਾ ਚੱਕ ਚੁੱਕੀ ਹੈ ਜੀ। ਕਾਫੀ ਲੋਕ ਦੁਖੀ ਨੇ ਮੌਸਮ ਵਿਭਾਗ ਦੀ ਪ੍ਰਡਿਕਸ਼ਨ ਤੋਂ, ਕਿਉਂਕਿ ਉਸ ਹਿਸਾਬ ਨਾਲ ਮੀਂਹ ਨਹੀਂ ਹੋ ਰਿਹਾ। ਪਰ ਹਾਂ, ਅਗਸਤ ਮਹੀਨੇ ਤੋਂ ਬਾਅਦ ਪ੍ਰਡਿਕਸ਼ਨ ਕਿਤੇ ਨਾ ਕਿਤੇ ਸਹੀ ਹੋ ਰਹੀ ਸੀ, ਅਤੇ ਜਿਸ ਦੇ ਕਾਰਨ ਸਾਨੂੰ ਬੀਤੇ ਦਿਨਾਂ ਵਿੱਚ ਵੀ ਦੇਖਣ ਨੂੰ ਮਿਲਿਆ ਕਿ ਪੰਦਰਾਂ ਅਗਸਤ ਤੋਂ ਬਾਅਦ ਲਗਾਤਾਰ ਹੁਣ ਸਾਨੂੰ ਜੋ ਮੀਂਹ ਦੇਖਣ ਨੂੰ ਮਿਲ ਰਹੇ ਨੇ ਉਹ ਮੌਸਮ ਵਿਭਾਗ ਦੀ ਜਾਣਕਾਰੀ ਦੇ ਮੁਤਾਬਕ ਹੀ ਹੋ ਰਹੇ ਨੇ। ਅਸੀਂ ਵੀ ਉਸ ਉਸ ਦੇ ਮੁਤਾਬਕ ਹੀ ਜਾਣਕਾਰੀ ਲੈ ਕੇ ਆਉਂਦੇ ਹਾਂ ਜੀ, ਜੋ ਮੌਸਮ ਵਿਭਾਗ ਸਾਨੂੰ ਜਾਣਕਾਰੀ ਦਿੰਦਾ ਹੈ। ਅਗਰ ਕੋਈ ਉਲਟ ਫੇਰ ਹੁੰਦਾ ਹੈ ਤਾਂ ਉਹਦੇ ਵਿੱਚ ਸਾਡਾ ਵੀ ਉਨਾ ਕੁ ਕਸੂਰ ਹੈ ਜਿੰਨਾ ਕੁ ਮੌਸਮ ਵਿਭਾਗ ਦਾ ਹੈ ਜੀ। ਅਤੇ ਬਾਕੀ ਜੋ ਵੀ ਜਾਣਕਾਰੀ ਹੁੰਦੀ ਹੈ ਤੁਹਾਡੇ ਤੱਕ ਅਸੀਂ ਸਹੀ ਟਾਈਮ ਨਾਲ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਇਹ ਸੀ ਜੀ ਅਪਡੇਟ ਸਤੰਬਰ ਮਹੀਨੇ ਦੀ ਪੂਰੀ। ਵੀਡੀਓ ਥੋੜ੍ਹੀ ਜਿਹੀ ਲੰਬੀ ਜ਼ਰੂਰ ਸੀ, ਪਰ ਮਹੀਨੇ ਦੀ ਜਾਣਕਾਰੀ ਦੇਣਾ ਸਾਡਾ ਫਰਜ਼ ਬਣਦਾ ਸੀ। ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਵੀਡੀਓ ਚੰਗੀ ਲੱਗਦੀ ਲਾਈਕ ਕਰਨਾ ਨਾ ਭੁੱਲਿਓ। ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਦਿਓ ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਸਾਨੂੰ ਦਰਸ਼ਕ ਵੀ ਸਾਨੂੰ ਪੰਜਾਬ ਦਾ ਦੇਸ਼ ਦੇ ਕਿਹੜੇ ਹਿੱਸੇ ਤੋਂ ਦੇਖ ਰਹੇ ਨੇ। ਇਹ ਸੀ ਜੀ ਅਪਡੇਟ। ਨਵੀਂ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੁਹਾਡੇ 'ਤੇ ਜੀ।